ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਬ ਲਗ ਮੇਰੀ ਮੇਰੀ ਕਰੈ।
ਭਗਤ ਕਬੀਰ ਸਾਹਿਬ ਜੀ ਦੇ ਚਰਨਾਂ ਵਿੱਚ ਆਣ ਕੇ ਇੱਕ ਪ੍ਰੇਮੀ ਨੇ ਬੇਨਤੀ ਕੀਤੀ, ਭਗਤ ਜੀ, ਮੈਂ ਪਰਮੇਸ਼ਰ ਦਾ ਭਜਨ ਵੀ ਕਰਦਾ ਹਾਂ, ਪੂਜਾ ਪਾਠ ਵੀ ਕਰਦਾ ਹਾਂ, ਪੁੰਨ ਦਾਨ ਵੀ ਕਰਦਾ ਹਾਂ, ਪਰ ਜਿਹੜੇ ਮੇਰੇ ਕਾਰਜ ਨੇ, ਮੇਰੇ ਕੰਮ ਨੇ, ਉਹ ਪਰਮਾਤਮਾ ਸਿੱਧ ਕਿਉਂ ਨਹੀਂ ਕਰਦਾ? ਮੇਰੇ ਜਿਹੜੇ ਕੰਮ ਨੇ ਉਹ ਵਾਹਿਗੁਰੂ ਕਿਉਂ ਨਹੀਂ ਕਰਦਾ? ਹੁਣ ਜਦੋਂ ਜਗਿਆਸੂ ਦੀ ਬੇਨਤੀ ਭਗਤ ਕਬੀਰ ਸਾਹਿਬ ਜੀ ਨੇ ਸੁਣਨੀ ਕੀਤੀ ਹੈ, ਇੱਕ ਛੋਟੀ ਜਿਹੀ ਬੇਨਤੀ, ਗੁਰਬਾਣੀ ਦੇ ਅੰਦਰ ਐਸਾ ਕੋਈ ਸੰਸਾਰ ਦਾ ਸਵਾਲ ਨਹੀਂ ਜਿਸ ਦਾ ਜਵਾਬ ਨਾ ਹੋਵੇ, ਸਾਡੇ ਮਨ ਦੇ ਸਵਾਲਾਂ ਦਾ ਉੱਤਰ ਨਾ ਹੋਵੇ। ਹੁਣ ਇਹ ਸਵਾਲ ਕਈ ਵਾਰ ਹੋ ਸਕਦਾ ਸਾਡੇ ਵਰਗੇ ਮਨੁੱਖਾਂ ਦੇ ਮਨਾਂ ਵਿੱਚ ਵੀ ਆ ਜਾਵੇ ਵੀ ਅਸੀਂ ਪਾਠ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਪਰ ਸਾਡਾ ਕੰਮ ਨਹੀਂ ਸਿੱਧ ਹੁੰਦਾ। ਹੁਣ ਇਸੇ ਸਵਾਲ ਦਾ ਜਵਾਬ ਇਹਨਾਂ ਬਾਣੀ ਦੀਆਂ ਪੰਕਤੀਆਂ ਰਾਹੀਂ ਭਗਤ ਕਬੀਰ ਸਾਹਿਬ ਜੀ ਦੇ ਰਹੇ ਨੇ। ਭਗਤ ਜੀ ਕਹਿੰਦੇ, ਜਬ ਲਗ ਮੇਰੀ ਮੇਰੀ ਕਰੈ। ਕਹਿੰਦੇ ਜਿੰਨੇ ਸਮੇਂ ਤੱਕ ਬੰਦਾ ਨਾ ਧਰਮ ਦਾ ਕੰਮ ਕਰਕੇ ਆਖੇ ਜੀ ਮੈਂ ਕੀਤਾ ਹੈ, ਇਹ ਜਿਹੜੀ ਸੇਵਾ ਹੈ ਜੀ ਮੈਂ ਕੀਤੀ ਏ। ਜਾਂ ਕਈ ਵਾਰ ਆਪਾਂ ਕਈਆਂ ਕੋਲੋਂ ਸੁਣਦੇ ਆ ਨਾ ਵੀ ਇੰਨੇ ਸਾਲ ਹੋ ਗਏ ਨੇ ਜੀ ਮੈਨੂੰ ਗੁਰੂ ਘਰ ਦੀ ਸੇਵਾ ਕਰਦਿਆਂ, ਬਰਤਨ ਮਾਂਜਦਿਆਂ, ਇੰਨੇ ਸਾਲ ਹੋ ਗਏ ਜੀ ਮੈਂ ਇਹ ਸੇਵਾ ਕਰਦਾ ਪਿਆ ਆ। ਉਹ ਸਿਰਫ ਤਾਂ ਸਿਰਫ ਮਾਫ ਕਰਨਾ ਸਾਲ ਹੀ ਗਿਣਤੀ ਵਿੱਚ ਨੇ, ਪਰ ਸੇਵਾ ਦਾ ਕੁਝ ਨਹੀਂ ਸਿੱਖਿਆ ਹੁੰਦਾ। ਕਿਉਂਕਿ ਜਿੰਨੇ ਸਮੇਂ ਤੱਕ ਆਪਾਂ ਨੂੰ ਪਹਿਲੇ ਲੋੜ ਏ ਵੀ ਸੇਵਾ ਨੂੰ ਸਮਝੀਏ, ਸੇਵਾ ਹੈ ਕੀ ਏ। ਸੇਵਾ ਤੋਂ ਭਾਵ ਏ ਤਿਆਗ ਭਾਵਨਾ। ਸੇਵਾ ਦਾ ਮਤਲਬ ਹੈ ਅੰਦਰ ਨਿਰਮਾਣਤਾ ਆ ਜਾਣੀ, ਨਿਮਰਤਾ ਆ ਜਾਣੀ। ਜੇ ਸਾਲ ਗਿਣੋਗੇ, ਦਿਨ ਗਿਣੋਗੇ, ਹੰਕਾਰ ਹੀ ਪੈਦਾ ਹੋਣਾ, ਹੋਰ ਕੁਝ ਵੀ ਨਹੀਂ। ਕਈ ਵਾਰ ਤੁਸੀਂ ਵੀ ਜ਼ਿੰਦਗੀ ਵਿੱਚ ਸਿਆਣੇ ਬੈਠੇ ਹੋ, ਦੇਖਿਆ ਹੋਵੇਗਾ, ਕਈ ਮਨੁੱਖ ਕਹਿੰਦੇ ਜੀ ਮੈਨੂੰ ਇੰਨੇ ਸਾਲ ਹੋ ਗਏ ਨੇ ਜੀ ਚੌਰ ਸਾਹਿਬ ਦੀ ਸੇਵਾ ਕਰਦਿਆਂ, ਜਾਂ ਲੰਗਰ ਦੇ ਮੈਂ ਭਾਂਡੇ ਮਾਂਜਦਿਆਂ, ਜਾਂ ਜੋੜਿਆਂ ਦੀ ਸੇਵਾ ਕਰਦਿਆਂ। ਤੇ ਜਦੋਂ ਤੁਸੀਂ ਨੇੜੇ ਜਾ ਕੇ ਜੀਵਨ ਦੇਖੋ ਵੀ ਇਹਦੇ ਜੀਵਨ ਵਿੱਚ ਕੋਈ ਫਰਕ ਪਿਆ ਏ, ਇਹਦੇ ਜੀਵਨ ਵਿੱਚ ਕੋਈ ਤਬਦੀਲੀ ਆਈ ਏ? ਪਰ ਉਹ ਜਦੋਂ ਨੇੜੇ ਜਾ ਕੇ ਤੱਕੀਏ ਤੇ ਇਹ ਚੀਜ਼ ਨਜ਼ਰ ਨਹੀਂ ਆਉਂਦੀ। ਉਹਦੇ ਪਿੱਛੇ ਇੱਕ ਕਾਰਨ ਹੈ। ਉਹ ਮਨੁੱਖ ਕੇਵਲ ਤਾਂ ਕੇਵਲ ਸਾਲ ਤਾਂ ਗਿਣਦਾ ਰਿਹਾ ਵੀ ਮੈਨੂੰ ਇੰਨੇ ਸਾਲ ਹੋ ਗਏ ਸੇਵਾ ਕਰਦਿਆਂ, ਪਰ ਸੇਵਾ ਤੋਂ ਕੁਝ ਸਿੱਖਿਆ ਨਹੀਂ। ਜੋ ਗੁਰੂ ਸਾਹਿਬ ਸੇਵਾ ਤੋਂ ਸਾਨੂੰ ਸਿਖਾਉਂਦੇ ਨੇ, ਗੁਰੂ ਦੀ ਸੇਵਾ ਤੋਂ ਸਿੱਖਿਆ ਨਹੀਂ ਲੈਣੀ ਕੀਤੀ। ਹੁਣ ਭਗਤ ਜੀ ਕਹਿੰਦੇ ਜਬ ਲਗ ਮੇਰੀ ਮੇਰੀ ਕਰੈ, ਜਦੋਂ ਧਰਮ ਦਾ ਕਰਮ ਕਰਕੇ ਕਹਿੰਦਾ ਜੀ ਮੈਂ ਕੀਤਾ, ਤੇ ਜਿੰਨੇ ਸਮੇਂ ਤੱਕ ਇਨਸਾਨ ਹੰਕਾਰ ਦੇ ਸਹਿਤ ਮੇਰਾ ਮੇਰਾ ਕਰਦਾ ਰਹਿੰਦਾ, ਮੇਰਾ ਇਹ ਕੰਮ, ਮੇਰਾ ਉਹ ਕੰਮ, ਜਾਂ ਇਦਾਂ ਕਹਿੰਦਾ ਜੀ ਮੈਂ ਇੰਨਾ ਜਾਪ ਕਰਦਾ, ਮੈਂ ਇੰਨਾ ਭਜਨ ਕਰਦਾ, ਇੰਨੀ ਸੇਵਾ ਕਰਦਾ, ਜਿੰਨੇ ਸਮੇਂ ਤੱਕ ਹਿਰਦੇ ਵਿੱਚ ਤੇ ਰਸਨਾ ਦੇ ਉੱਪਰ ਹੰਗਤਾ ਬੋਲਦੀ ਹੈ ਨਾ, ਮੈਂ ਬੋਲਦੀ ਏ, ਤੇ ਮਹਾਰਾਜ ਅੱਗੇ ਭਗਤ ਜੀ ਕਹਿ ਰਹੇ ਹਨ,
ਤਬ ਲਗ ਕਾਜ ਏਕ ਨਹੀਂ ਸਰੈ।
ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਭਗਤ ਜੀ ਕਹਿੰਦੇ ਓਨੇ ਸਮੇਂ ਤੱਕ ਬੰਦਾ ਸਿਰ ਤੋਂ ਪੈਰਾਂ ਤੱਕ ਜ਼ੋਰ ਲਾ ਲੇ, ਇੱਕ ਵੀ ਕੰਮ ਉਹਦਾ ਸਿੱਧ ਨਹੀਂ ਹੋ ਸਕਦਾ। ਦੁਨਿਆਵੀ ਤੌਰ ਤੇ ਭਾਵੇਂ ਠੀਕ ਹੈ ਲੋਕਾਂ ਵਿੱਚ ਮਾਣ ਮਿਲ ਜਾਵੇਗਾ, ਸਤਿਕਾਰ ਮਿਲ ਜਾਵੇਗਾ, ਤੇ ਦੁਨੀਆ ਦੇ ਲੋਕ ਇਹ ਵੀ ਆਖਣਗੇ ਜੀ ਇਹ ਤਾਂ ਬੜਾ ਵੱਡਾ ਸੇਵਾਦਾਰ ਹੈ, ਬੜੀ ਸੇਵਾ ਕਰਦਾ। ਪਰ ਜੇ ਗੁਰੂ ਸਾਹਿਬ ਨੂੰ ਪੁੱਛੀਏ ਮਹਾਰਾਜ ਤੁਸੀਂ ਕੀ ਕਹਿੰਦੇ ਹੋ? ਮਹਾਰਾਜ ਕਹਿੰਦੇ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋਲੀਨ। ਕਹਿੰਦੇ ਤੂੰ ਧਰਮ ਦਾ ਕੰਮ ਕਰਕੇ ਲੋਕਾਂ ਦੇ ਕੋਲੋਂ ਮਾਨ ਸਤਿਕਾਰ ਵਡਿਆਈ ਪਾ ਸਕਦਾ, ਪਰ ਜੇਕਰ ਗੁਰੂ ਦੀ ਖੁਸ਼ੀ ਨਹੀਂ ਲੈ ਸਕਦਾ, ਜੇਕਰ ਕੇਵਲ ਬਾਹਰ ਮੁਖੀ ਭੇਖ ਏ, ਤੇਰਾ ਅੰਦਰ ਸੱਚ ਨਹੀਂ, ਅੰਦਰ ਤੇਰੇ ਨਾਮ ਨਹੀਂ, ਬਾਣੀ ਨਹੀਂ, ਸੇਵਾ ਨਹੀਂ, ਤੇ ਸੇਵਾ ਤੋਂ ਗੁਰੂ ਤੋਂ ਆਣ ਕੇ ਕੁਝ ਸਿੱਖਿਆ ਨਹੀਂ, ਸਮਝੀ ਵੀ ਮੈਂ ਭੇਖ ਕਰਦਾ ਪਿਆ ਹਾਂ। ਹੁਣ ਇੱਥੇ ਮਹਾਰਾਜ ਕਹਿੰਦੇ ਤਬ ਲਗ ਕਾਜ ਏਕ ਨਹੀਂ ਸਰੈ, ਕਹਿੰਦੇ ਇੱਕ ਵੀ ਕਾਰਜ ਸਿੱਧ ਨਹੀਂ ਹੋ ਸਕਦਾ। ਅੱਗੇ ਭਗਤ ਜੀ ਇਹਨਾਂ ਪੰਕਤੀਆਂ ਦੀ ਵਿਚਾਰ ਖੁੱਲਣਗੇ ਵੀ ਸਿੱਧ ਕਿਉਂ ਨਹੀਂ ਹੁੰਦਾ। ਕਹਿੰਦੇ ਓਨੇ ਸਮੇਂ ਤੱਕ ਇੱਕ ਵੀ ਕਾਰਜ ਇਹਦਾ ਸਿੱਧ ਨਹੀਂ ਹੁੰਦਾ ਜਿਤਨੇ ਸਮੇਂ ਤੱਕ ਹੰਕਾਰ ਦੇ ਵਿੱਚ ਮੈਂ ਮੈਂ ਕਰੀ ਜਾਂਦਾ, ਇੱਕ ਵੀ ਕਾਰਜ ਇਹਦਾ ਵਾਹਿਗੁਰੂ ਸਿੱਧ ਨਹੀਂ ਹੋਣ ਦਿੰਦਾ।
ਜਬ ਮੇਰੀ ਮੇਰੀ ਮਿਟ ਜਾਏ।
ਹੁਣ ਕਹਿਣ ਲੱਗੇ ਕਾਰਜ ਸਿੱਧ ਕਿਵੇਂ ਹੁੰਦੇ ਨੇ? ਕਹਿੰਦੇ ਜਦੋਂ ਸੰਗਤ ਵਿੱਚ ਹੁਣ ਆਪਾਂ ਸੇਵਾ ਕਿਉਂ ਕਰਨੀ ਏ? ਅੰਦਰੋਂ ਹੋਮ ਮਿਟਾਉਣ ਵਾਸਤੇ ਕਰਨੀ ਹੈ ਨਾ, ਵੀ ਮਹਾਰਾਜ ਅਸੀਂ ਤੇਰੇ ਦਰ ਤੇ ਸੇਵਾ ਕਰ ਰਹੇ ਹਾਂ, ਤੂੰ ਸੇਵਾ ਕਰਾ ਰਿਹਾ ਏ, ਸਾਡੀ ਮੈਂ ਮਿਟ ਜਾਵੇ, ਸਾਡੀ ਖੁਦੀ ਮਿਟ ਜਾਵੇ, ਸਾਡਾ ਹੰਗਤਾ ਮਿਟ ਜਾਵੇ, ਇਹ ਭਾਵਨਾ ਮਿਟ ਜਾਵੇ ਵੀ ਮੈਂ ਕੁਝ ਹਾਂ। ਫਿਰ ਸਤਿਗੁਰਾਂ ਨੂੰ ਪੁੱਛੀਏ, ਮਹਾਰਾਜ ਜਿਹੜੇ ਕਹਿੰਦੇ ਮੈਂ ਕੁਝ ਹਾਂ, ਫਿਰ ਉਹਨਾਂ ਦਾ ਤੁਹਾਡੇ ਪ੍ਰਤੀ ਮਹਾਰਾਜ ਤੁਸੀਂ ਕਿੱਦਾਂ ਉਹਨਾਂ ਨੂੰ ਦੇਖਦੇ ਹੋ? ਤੇ ਮਹਾਰਾਜ ਕਹਿੰਦੇ ਹਨ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਤੂੰ ਬੜਾ ਲੋਕਾਂ ਵਿੱਚ ਮਾਣ ਸਤਿਕਾਰ ਜ਼ਰੂਰ ਪਾ ਸਕਦਾ ਹੈ, ਪਰ ਗੁਰੂ ਤੇਰੇ ਵੱਲ ਪਿੱਠ ਕਰਕੇ ਹੀ ਬੈਠਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਮਾਣ ਸਤਿਕਾਰ ਜ਼ਰੂਰ ਪਾ ਲਵਾਂਗੇ, ਪਰ ਸੱਚੇ ਪਾਤਸ਼ਾਹ ਤਾਂ ਸਾਡੇ ਵੱਲ ਪਿੱਠ ਕਰਕੇ ਬੈਠੇ ਨੇ ਨਾ, ਵੀ ਮਹਾਰਾਜ ਨੂੰ ਤਾਂ ਪਤਾ ਏ। ਸਤਿਗੁਰੂ ਕਹਿੰਦੇ ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਆਪਾਂ ਚਾਰ ਲੋਕਾਂ ਦੇ ਕੋਲੋਂ ਛਪਾ ਲਵਾਂਗੇ, ਪਰ ਗੁਰੂ ਨੂੰ ਤਾਂ ਪਤਾ ਹੈ ਵੀ ਤੇਰੇ ਅੰਦਰ ਕੀ ਚੱਲਦਾ ਪਿਆ, ਤੇਰੇ ਮਨ ਵਿੱਚ ਕੀ ਚੱਲਦਾ ਪਿਆ ਏ, ਤੇਰੇ ਹਿਰਦੇ ਦੀ ਭਾਵਨਾ ਕੀ, ਉਹ ਸੱਚੇ ਪਾਤਸ਼ਾਹ ਤਾਂ ਜਾਣਦੇ ਨੇ ਨਾ। ਹੁਣ ਸਤਿਗੁਰੂ ਕਹਿਣ ਲੱਗੇ ਗੁਰਮੁਖੋ, ਕਹਿੰਦੇ ਮੇ ਜਬ ਲਗ ਜਬ ਮੇਰੀ ਮੇਰੀ ਮਿਟ ਜਾਏ। ਕਹਿੰਦੇ ਜਦੋਂ ਅੰਦਰੋਂ ਮੈਂ ਦੀ ਭਾਵਨਾ ਮਿਟ ਜਾਵੇ ਨਾ, ਤੇ ਨਿਮਰਤਾ ਆ ਜਾਵੇ। ਹੁਣ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਦੇ ਕੋਲ ਇੱਕ ਰਾਜਾ ਆ ਗਿਆ। ਭਗਤ ਕਬੀਰ ਸਾਹਿਬ ਜੀ ਦੀ ਬੜੀ ਸੇਵਾ ਕਰਿਆ ਕਰੇ, ਕਿਉਂਕਿ ਸੰਗਤਾਂ ਆਉਂਦੀਆਂ ਸਨ, ਜਲ ਪਾਣੀ ਛਕਾਉਣਾ, ਹੋਰ ਸੇਵਾ ਕਰਨੀ। ਮਾਤਾ ਲੋਈ ਜੀ ਕਹਿਣ ਲੱਗੇ, ਭਗਤ ਜੀ ਰਾਜੇ ਨੂੰ ਬੜਾ ਸਮਾਂ ਹੋ ਗਿਆ, ਹੁਣ ਕਿਰਪਾ ਕਰ ਦੇਵੋ, ਹੁਣ ਗਿਆਨ ਬਖਸ਼ਿਸ਼ ਕਰ ਦੇਵੋ ਇਹਨੂੰ। ਭਗਤ ਜੀ ਕਹਿਣ ਲੱਗੇ ਵੀ ਲੋਈ ਹਲੇ ਖੇਡ ਬਣੀ ਨਹੀਂ, ਅੰਦਰੋਂ ਗੱਲ ਨਹੀਂ ਬਣੀ। ਕਹਿਣ ਲੱਗੇ ਫਿਰ ਏਦਾਂ ਕਰ, ਸਵੇਰੇ ਚੁਬਾਰੇ ਦੇ ਉੱਪਰ ਜਿਹੜਾ ਝਾੜੂ ਮਾਰੇਂਗੀ ਨਾ, ਜਿਹੜਾ ਕੂੜਾ ਹੋਵੇਗਾ ਜਦੋਂ ਥੱਲੇੋਂ ਲੰਘੇਗਾ ਰਾਜੇ ਦੇ ਸਿਰ ਦੇ ਉੱਪਰ ਸੱਟੀ। ਹੁਣ ਮਾਤਾ ਨੇ ਭਗਤ ਜੀ ਦਾ ਬਚਨ ਮੰਨ ਕੇ ਇਦਾਂ ਕੀਤਾ। ਸਵੇਰ ਹੋਈ, ਝਾੜੂ ਮਾਰਿਆ, ਸਾਰਾ ਕੂੜਾ ਕਰ ਕਰਕਟ ਇਕੱਠਾ ਕਰਕੇ ਤੇ ਜਦੋਂ ਰਾਜਾ ਲੰਘਿਆ ਨਾ, ਸਿਰ ਦੇ ਉੱਪਰ ਮਾਰਿਆ। ਜਦੋਂ ਸਿਰ ਦੇ ਉੱਪਰ ਸੁੱਟਾ ਤੇ ਰਾਜੇ ਨੇ ਬੜੇ ਗੁੱਸੇ ਦੇ ਨਾਲ ਮਾਤਾ ਨੂੰ ਦੇਖਿਆ, ਮਨ ਵਿੱਚ ਫੁਰਨਾ ਕੀਤਾ, ਜੇ ਮੈਂ ਰਾਜਾ ਅੱਜ ਹੁੰਦਾ ਨਾ, ਫੇਰ ਤੈਨੂੰ ਦੱਸਦਾ ਵੀ ਸਿਰ ਦੇ ਉੱਪਰ ਕੂੜਾ ਕਿਵੇਂ ਸੱਟੀਦਾ ਏ।
ਤੇ ਭਗਤ ਜੀ ਤਾਂ ਹੁਣ ਜਾਣਦੇ ਸਨ। ਤੇ ਭਗਤ ਜੀ ਮਾਤਾ ਨੂੰ ਪੁੱਛਣ ਲੱਗੇ, ਲੋਈ ਕਿੱਦਾਂ? ਤੇ ਲੋਈ ਮਾਤਾ ਕਹਿੰਦੀ ਵੀ ਉਹਨੇ ਬੜੇ ਕ੍ਰੋਧ ਜਿਹੇ ਨਾਲ ਦੇਖਿਆ ਏ। ਭਗਤ ਜੀ ਕਹਿੰਦੇ, ਭਾਈ ਮੈਂ ਤੈਨੂੰ ਆਖਿਆ ਸੀ ਨਾ, ਹਲੇ ਅੰਦਰੋਂ ਗੱਲ ਨਹੀਂ ਬਣੀ, ਬਾਹਰੋਂ ਭਾਵੇਂ ਬੜੀ ਨਿਮਰਤਾ ਏ, ਅੰਦਰ ਦੀ ਖੇਡ ਨਹੀਂ ਬਣੀ। ਤੇ ਸੰਗਤ ਜੀ ਕੁਝ ਸਮਾਂ ਹੋਇਆ, ਸੇਵਾ ਕਰ ਕਰਕੇ ਅੰਦਰ ਨਿਰਮਾਣਤਾ ਆਉਂਦੀ ਏ, ਅੰਦਰ ਨੀਵਾਂਪਨ ਆਉਂਦਾ ਏ, ਅੰਦਰ ਹਲੀਮੀ ਆਉਂਦੀ ਏ, ਅੰਦਰ ਦਰਦ ਆਉਂਦਾ ਏ। ਸੇਵਾ ਕਰਦੇ ਕਰਦੇ ਅੰਦਰ ਕਿਸੇ ਦਾ ਦੁੱਖ ਦੇਖ ਕੇ ਅੰਦਰੋਂ ਦਰਦ ਫੁੱਟਦਾ ਹੈ। ਇਹ ਸੇਵਾ ਦੀ ਨਿਸ਼ਾਨੀ ਏ। ਤੇ ਸੰਗਤ ਜੀ ਭਗਤ ਜੀ ਕਹਿੰਦੇ, ਲੋਈ ਹੋਣ ਸੁੱਟ। ਤੇ ਜਦੋਂ ਕੁਝ ਸਾਲਾਂ ਬਾਅਦ ਫਿਰ ਮਾਤਾ ਨੇ ਕੂੜਾ ਸੁੱਟਿਆ ਨਾ, ਤੇ ਰਾਜੇ ਨੇ ਦੋਨੇ ਹੱਥ ਜੋੜ ਲਏ। ਕਹਿੰਦਾ, ਧੰਨ ਪਰਮੇਸ਼ਰ, ਧੰਨ ਪਰਮੇਸ਼ਰ, ਬੜੀ ਕਿਰਪਾ ਹੋਈ ਏ, ਬੜੀ ਰਹਿਮਤ ਹੋਈ ਏ। ਤੇ ਭਗਤ ਜੀ ਕਹਿਣ ਲੱਗੇ ਵੀ ਭਗਤ ਜੀ ਨੇ ਦਇਆ ਕੀਤੀ, ਅੰਦਰ ਦੀ ਖੇਡ ਬਣਾ ਦਿੱਤੀ, ਗਿਆਨ ਦੇ ਦਿੱਤਾ ਅੰਤਰ ਆਤਮੇ ਦਾ। ਸੋ ਕਹਿਣ ਤੋਂ ਭਾਵ ਇੰਨਾ ਭਗਤ ਜੀ ਕਹਿਣ ਲੱਗੇ ਵੀ ਹੁਣ ਰੰਗ ਲੱਗ ਗਿਆ ਏ, ਕਿਉਂਕਿ ਜਿਤਨੇ ਸਮੇਂ ਤੱਕ ਹੋਂ ਨਹੀਂ ਨਾ ਮਿਟਦੀ, ਉਤਨੇ ਸਮੇਂ ਤੱਕ ਗੁਰੂ ਦੀ ਖੁਸ਼ੀ ਵੀ ਨਹੀਂ ਮਿਲਦੀ। ਤੁਸੀਂ ਇਸ ਚੀਜ਼ ਨੂੰ ਹੋਰ ਡੀਪਲੀ ਜਾਵੋ, ਹੋਰ ਗੰਭੀਰਤਾ ਵਿੱਚ ਜਾਵੋ, ਤੁਸੀਂ ਕੋਈ ਵੀ ਚੀਜ਼ ਦੇਖ ਲਓ, ਜਿੰਨੇ ਵੀ ਛੋਟੇ ਤੋਂ ਛੋਟੇ ਝਗੜੇ ਤੇ ਵੱਡੇ ਤੋਂ ਵੱਡੀਆਂ ਲੜਾਈਆਂ ਕੇਵਲ ਹੰਕਾਰ ਦੀਆਂ, ਹੋਰ ਕਿਸੇ ਚੀਜ਼ ਦੀਆਂ ਨਹੀਂ। ਇਹ ਹਉਮੈ ਹੀ ਬੰਦੇ ਨੂੰ ਲੜਾਉਂਦੀ ਏ। ਤੇ ਮਹਾਰਾਜ ਕੀ ਕਹਿੰਦੇ ਨੇ? ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਕਹਿੰਦੇ ਪਿਆਰਿਆ, ਇਸ ਗੁਰਮੰਤਰ ਨੂੰ ਵਾਰ-ਵਾਰ ਜਪ, ਤੇ ਵਾਰ-ਵਾਰ ਜਪੇਗਾ ਤੇਰਾ ਹੰਕਾਰ ਦੂਰ ਹੋਵੇਗਾ। ਤੇ ਜਦੋਂ ਹੰਕਾਰ ਦੂਰ ਹੋਵੇਗਾ, ਖੇਡ ਤਾਂ ਤਾਂ ਹੀ ਬਣਨੀ ਏ, ਗੁਰੂ ਦੀ ਖੁਸ਼ੀ ਤਾਂ ਤਾਂ ਹੀ ਮਿਲਣੀ ਏ। ਹੁਣ ਕਹਿੰਦੇ ਪਿਆਰਿਓ, ਜਦੋਂ ਨਾਮ ਜਪਦਿਆਂ ਜਪਦਿਆਂ, ਸੇਵਾ ਕਰਦਿਆਂ ਕਰਦਿਆਂ ਐਸੀ ਨਿਮਰਤਾ ਅੰਦਰ ਆ ਜਾਵੇ ਤੇ ਗੁਰਮੁਖ ਪਿਆਰਾ ਹੱਥ ਜੋੜ ਕੇ ਸਤਿਗੁਰਾਂ ਨੂੰ ਆਖੇ, ਹੋ ਮੂਰਖ ਕਾਰੈ ਲਾਇਆ ਨਾਨਕ ਹਰ ਕੰਮੇ। ਮਹਾਰਾਜ ਤੁਸੀਂ ਕਿਰਪਾ ਕਰਕੇ ਮੈਨੂੰ ਮੂਰਖ ਨੂੰ ਕੰਮ ਲਾ ਲੈਣਾ ਕੀਤਾ। ਐਸੀ ਭਾਵਨਾ ਜਦੋਂ ਮਨ ਦੀ ਬਣ ਗਈ ਤੇ ਕਹਿੰਦੇ ਪਿਆਰਿਓ, ਜਦੋਂ ਮੇਰੀ ਮੇਰੀ ਅੰਦਰੋਂ ਮਿਟ ਜਾਵੇਗੀ,
ਤਾ ਪ੍ਰਭ ਕਾਜ ਸਵਾਰਹਿ ਆਏ।
ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਕਹਿੰਦੇ ਪ੍ਰਮਾਤਮਾ ਵੀ ਕਦੋਂ ਆਉਂਦਾ ਏ? ਜਦੋਂ ਅੰਦਰੋਂ ਹੋਂ ਮਿਟ ਜਾਵੇ। ਤੇ ਜਦੋਂ ਹੋਂ ਮਿਟ ਜਾਵੇ ਤੇ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਿਆ ਨਾ ਹੂੰ। ਕਹਿਣ ਲੱਗੇ ਜਦੋਂ ਉਹ ਮਿਟ ਗਈ ਅੰਦਰੋਂ, ਫਿਰ ਪ੍ਰਮਾਤਮਾ ਭਗਤ ਦੇ ਜਿਹੜੇ ਕਾਰਜ ਨੇ ਉਹ ਆਪਣੇ ਸਮਝਦਾ ਏ।
ਭਗਤ ਦੇ ਜਿਹੜੇ ਕਾਰਜ ਨੇ ਵਾਹਿਗੁਰੂ ਫਿਰ ਉਹ ਆਪਣੇ ਸਮੇਂ ਦਾ ਏ। ਆਪਾਂ ਭਗਤ ਧੰਨਾ ਜੀ ਦਾ ਬਚਨ ਪੜ੍ਹਦੇ ਹਾਂ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਫਿਰ ਭਗਤ ਧੰਨਾ ਜੀ ਦੇ ਹਲ ਵੀ ਵਾਹੁਣੇ ਕੀਤੇ, ਖੇਤੀ ਵੀ ਆਣ ਕੇ ਕੀਤੀ, ਸਾਰਾ ਕੁਝ ਕੀਤਾ। ਕਦੋਂ ਕੀਤਾ? ਜਦੋਂ ਅੰਦਰੋਂ ਹਉ ਮਿਟ ਗਈ, ਅੰਦਰੋਂ ਹੰਕਾਰ ਮਿਟ ਗਿਆ। ਹੁਣ ਮਹਾਰਾਜ ਉਸ ਪ੍ਰੇਮੀ ਦਾ ਸਵਾਲ ਸੀ, ਭਗਤ ਜੀ ਮੈਂ ਭਜਨ ਵੀ ਕਰਦਾ, ਸੇਵਾ ਵੀ ਕਰਦਾ, ਪਰਮਾਤਮਾ ਮੇਰੇ ਕੰਮ ਆਣ ਕੇ ਕਿਉਂ ਨਹੀਂ ਕਰਦਾ? ਭਗਤ ਜੀ ਕਹਿੰਦੇ ਜਿੰਨੇ ਸਮੇਂ ਤੱਕ ਅੰਦਰ ਹੰਗਤਾ ਵੀ ਮੈਂ ਕਰਨ ਵਾਲਾ ਹਾਂ, ਪਰਮਾਤਮਾ ਵੀ ਨੇੜੇ ਨਹੀਂ ਆਉਂਦਾ। ਕਹਿੰਦੇ ਜਦੋਂ ਇਹ ਖੁਦ ਹੀ ਅੰਦਰੋਂ ਮਿਟੀ, ਤਬ ਤਬ ਪ੍ਰਭ ਕਾਜ ਸਵਾਰੇ ਆਏ। ਫਿਰ ਵਾਹਿਗੁਰੂ ਆਪ ਆ ਜਾਂਦਾ ਵੀ ਮੈਂ ਆਪਣੇ ਭਗਤ ਦਾ ਇਹ ਕਾਰਜ ਸਵਾਰਨਾ। ਕਦੋਂ ਆਉਂਦਾ ਹੈ? ਜਦੋਂ ਅੰਦਰ ਦੀ ਹੰਗਤਾ ਬੰਦੇ ਦੀ ਮਿਟ ਜਾਂਦੀ ਏ, ਫਿਰ ਭਗਵਾਨ ਆਪ ਚੱਲ ਕਰਕੇ ਆਉਂਦਾ ਹੈ।
ਐਸਾ ਗਿਆਨ ਵਿਚਾਰੈ ਵਿਚਾਰ ਮਨਾ।
ਹੇ ਮੇਰੇ ਮਨ, ਇਸ ਗਿਆਨ ਦੀ ਆਪਣੇ ਅੰਤਰਾਤਮਾ ਵਿਚਾਰ ਕਰ। ਇਸ ਗੱਲ ਨੂੰ ਵਾਰ-ਵਾਰ ਵਿਚਾਰਨਾ ਕਰ, ਵਾਰ-ਵਾਰ ਸੋਚਣਾ ਕਰ, ਵਾਰ-ਵਾਰ ਇਸ ਨੂੰ ਵਿਚਾਰ ਕੇ ਇਸ ਦਾ ਪ੍ਰੈਕਟੀਕਲ ਕਰ ਵੀ ਪ੍ਰਮਾਤਮਾ ਨੂੰ ਹੰਕਾਰ ਪਸੰਦ ਨਹੀਂ, ਮੇਰੇ ਵਾਹਿਗੁਰੂ ਨੂੰ, ਮੇਰੇ ਪਿਆਰੇ ਨੂੰ ਦੇਹ ਹੰਗਤਾ ਪਸੰਦ ਨਹੀਂ। ਮਹਾਰਾਜ ਕਹਿਣ ਲੱਗੇ, ਪਿਆਰਿਆ ਇਸ ਗਿਆਨ ਦੀ ਆਪਣੇ ਅੰਦਰ ਵਿਚਾਰ ਕਰ, ਇਸ ਗਿਆਨ ਦੀ ਆਪਣੇ ਹਿਰਦੇ ਦੇ ਨਾਲ ਵਾਰ-ਵਾਰ ਤੂੰ ਵਿਚਾਰਨਾ ਕਰਨਾ ਕਰ।
ਹਰ ਕੀ ਨਾ ਸਿਮਰੋ ਦੁੱਖ ਭੰਜਣਾ।
ਹੇ ਭਾਈ, ਤੂੰ ਹਰੀ ਅਕਾਲ ਪੁਰਖ ਦਾ ਸਿਮਰਨ ਕਿਉਂ ਨਹੀਂ ਕਰਦਾ? ਵਿਚਾਰ ਦੋ ਗੱਲਾਂ ਦੀ ਕਰਨੀ ਏ। ਪਹਿਲੇ ਵਿਚਾਰ ਇਹ ਕਰਨੀ ਹੈ ਵੀ ਮਨਾ ਤੂੰ ਪਰਮੇਸ਼ਰ ਦਾ ਨਾਮ ਕਿਉਂ ਨਹੀਂ ਜਪਦਾ, ਤੂੰ ਵਾਹਿਗੁਰੂ ਦਾ ਭਜਨ ਕਿਉਂ ਨਹੀਂ ਕਰਦਾ, ਦੁੱਖ ਭੰਜਨਾ। ਫੇਰ ਆਪਣੇ ਹਿਰਦੇ ਵਿੱਚ ਇਹ ਹੌਲੀ ਹੌਲੀ ਨਾਮ ਜਪਦਿਆਂ ਵਿਚਾਰ ਲੈ ਕੇ ਆਉਣੀ ਏ, ਜੋ ਪਰਮੇਸ਼ਰ ਏ ਉਹ ਦੁੱਖਾਂ ਨੂੰ ਭੰਜਣਹਾਰ ਹੈ, ਨਾਸ਼ ਕਰਨ ਵਾਲਾ ਹੈ। ਆਪਾਂ ਬਚਨ ਪੜ੍ਹਦਿਆਂ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਹੇ ਮਹਾਰਾਜ, ਤੇਰਾ ਜਿਹੜਾ ਨਾਮ ਏ ਉਹ ਦੁੱਖਾਂ ਨੂੰ ਭੰਜਦਾ, ਦੁੱਖਾਂ ਨੂੰ ਨਾਸ਼ ਕਰਦਾ। ਫਿਰ ਸਵਾਲ ਆਉਂਦਾ ਹੈ, ਕਈ ਪ੍ਰੇਮੀ ਕਹਿ ਦਿੰਦੇ ਜੀ ਅਸੀਂ ਨਾਮ ਜਪਦੇ ਹਾਂ, ਅਸੀਂ ਇਦਾਂ ਕਰਦੇ ਹਾਂ, ਸਾਡੇ ਤੇ ਦੁੱਖ ਦੂਰ ਨਹੀਂ ਹੋਏ। ਇਸ ਸ਼ਬਦ ਅੰਦਰ ਸਾਰਿਆਂ ਦੇ ਸਵਾਲਾਂ ਦਾ ਜਵਾਬ ਛੁਪਿਆ ਹੋਇਆ।
ਉਹ ਜਵਾਬ ਕੀ ਏ? ਵੀ ਨਾਮ ਦੁੱਖਾਂ ਨੂੰ ਜ਼ਰੂਰ ਭੰਜਦਾ, ਜ਼ਰੂਰ ਨਾਸ਼ ਕਰਦਾ, ਪਰ ਜੇ ਅੰਦਰ ਹੰਕਾਰ ਨਾ ਕਰੀਏ, ਜੇ ਅੰਦਰ ਹਉਮੈ ਨਾ ਕਰੀਏ। ਜੇ ਸੁਖਮਣੀ ਸਾਹਿਬ ਦਾ ਪਾਠ ਕੀਤਾ, ਇਹ ਨਹੀਂ ਲੋਕਾਂ ਵਿੱਚ ਰੋਲਾ ਪਾ ਦੇਣਾ ਮੈਂ ਪਾਠ ਕਰਕੇ ਆਇਆ। ਉਹਨੂੰ ਸਿਆਣੇ ਕਹਿੰਦੇ ਛਪਾ ਲਵੋ। ਸਿਆਣਿਆਂ ਨੇ ਕਹਾਵਤ ਬਣਾਈ ਏ, ਜਿੱਦਾਂ ਧਨ ਹੋਵੇ ਨਾ, ਤੇ ਸਿਆਣੇ ਕਹਿੰਦੇ ਹੁਣ ਆਪਾਂ ਛਪਾ ਕੇ ਹੀ ਰੱਖਦੇ ਹਾਂ, ਕੋਈ ਲੋਕਾਂ ਵਿੱਚ ਤੁਸੀਂ ਰੋਲਾ ਥੋੜ੍ਹੀ ਪਾਵੋਗੇ ਵੀ ਮੇਰੇ ਕੋਲ ਇੰਨੇ ਪੈਸੇ, ਇੰਨਾ ਧਨ ਏ, ਕਿਉਂਕਿ ਸਾਨੂੰ ਡਰ ਏ ਨਾ ਵੀ ਜੇ ਕਿਧਰੇ ਚੋਰਾਂ ਨੂੰ ਪਤਾ ਲੱਗ ਜੇ, ਕੋਈ ਲੁੱਟ ਨਾ ਲਵੇ, ਕੋਈ ਖੋਹ ਨਾ ਲਵੇ। ਹੁਣ ਜਿਹੜੇ ਭਗਤ ਜਨ ਨੇ ਇਸ ਖਜ਼ਾਨੇ ਨੂੰ ਛੁਪਾ ਕੇ ਰੱਖਦੇ ਨੇ। ਤੁਸੀਂ ਆਖੋਗੇ ਵੀ ਇਹ ਕਿਉਂ? ਉਹਦਾ ਵੀ ਸੰਗਤ ਜੀ ਇੱਕ ਬੜਾ ਵੱਡਾ ਕਾਰਨ ਹੈ। ਜੇ ਤੁਸੀਂ ਭਜਨ ਕੀਤਾ, ਲੋਕਾਂ ਵਿੱਚ ਰੋਲਾ ਪਾਵੋਗੇ, ਲੋਕੀ ਤੁਹਾਡੀ ਵਡਿਆਈ ਕਰਨਗੇ, ਤੇ ਜਦੋਂ ਵਡਿਆਈ ਕਰੋਗੇ ਮੁੜ ਕਰਕੇ ਫਿਰ ਪਰਮੇਸ਼ਰ ਦੇ ਭਜਨ ਦੇ ਵਿੱਚ ਮਨ ਨਹੀਂ ਲੱਗੇਗਾ। ਪਰਮੇਸ਼ਰ ਦੇ ਭਜਨ ਵੱਲੋਂ ਤੁਸੀਂ ਖੁੰਝ ਜਾਵੋਗੇ, ਫਿਰ ਤੁਹਾਡਾ ਚਿੱਤ ਨਹੀਂ ਕਰੇਗਾ ਵੀ ਅਸੀਂ ਨਾਮ ਜਪੀਏ, ਕਿਉਂਕਿ ਮਨ ਦੀਆਂ ਤਰੰਗਾਂ ਵਡਿਆਈ ਵਾਲੇ ਪਾਸੇ ਹੋ ਜਾਣੀਆਂ, ਹਉਮੈ ਵਾਲੇ ਪਾਸੇ ਹੋ ਜਾਣੀਆਂ। ਇਸ ਕਰਕੇ ਰੱਬ ਦੇ ਪਿਆਰੇ ਕਰਕੇ ਉਹਨੂੰ ਭੁੱਲ ਜਾਂਦੇ ਨੇ। ਜਿਵੇਂ ਮਾਨੋ ਸਾਡੀਆਂ ਮਾਤਾਵਾਂ ਭੈਣਾਂ ਸਬਜ਼ੀ ਘਰ ਵਿੱਚ ਲੈਣ, ਉਹਨੂੰ ਛਿੱਲਦੀਆਂ ਨੇ, ਤੇ ਛਿੱਲ ਕੇ ਉਹਦੇ ਜਿਹੜੇ ਸਿੱਕੜੇ ਹੁੰਦੇ ਨੇ ਨਾ, ਤੇ ਉਹ ਆਪਾਂ ਡਸਟਬਿਨ 'ਚ ਸੁੱਟ ਦਿੰਦੇ ਆ ਕਿ ਮੁੜ ਕੇ ਅਸੀਂ ਉਹਨੂੰ ਤੁਸੀਂ ਸਾਰਾ ਦਿਨ ਯਾਦ ਕਰਦੇ ਹੋ ਵੀ ਅਸੀਂ ਸਿੱਕੜੇ ਸੁੱਟੇ ਨੇ, ਸਿੱਕੜੇ ਸੁੱਟੇ, ਕਦੀ ਨਹੀਂ ਨਾ ਯਾਦ ਕਰਦੇ। ਮਹਾਰਾਜ ਕਹਿੰਦੇ ਏਦਾਂ ਹੀ ਪਰਮੇਸ਼ਰ ਦਾ ਭਜਨ ਕਰਨਾ, ਏਦਾਂ ਸੇਵਾ ਕਰਕੇ ਭੁੱਲ ਜਾਣੀ ਹੈ ਵੀ ਅਸੀਂ ਕੀਤੀ ਨਹੀਂ। ਮਨ ਦਾ ਭਾਵ ਏਦਾਂ ਦਾ ਬਣਾ ਲੈਣਾ ਵੀ ਭੁੱਲ ਜਾਣਾ, ਅਸੀਂ ਸਿਮਰਨ ਕੀਤਾ ਮਹਾਰਾਜ ਤੂੰ ਕਰਾ ਲਿਆ, ਮੁੜ ਕੇ ਭੁੱਲ ਜਾਵੋ। ਜੇ ਰਸਨਾ ਤੋਂ ਬੋਲਾਂਗੇ ਤੇ ਹੰਕਾਰੀ ਬਣਾਂਗੇ, ਜੇ ਲੋਕਾਂ ਵਿੱਚ ਰੋਲਾ ਪਾਵਾਂਗੇ ਅੰਦਰ ਹਉਮੈ ਪੈਦਾ ਹੋਵੇਗੀ, ਤੇ ਜਦੋਂ ਹਉਮੈ ਪੈਦਾ ਹੋਵੇਗੀ, ਹਰ ਜੀਉ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਮਹਾਰਾਜ ਕਹਿੰਦੇ ਫਿਰ ਰੱਬ ਨੂੰ ਹੰਕਾਰ ਨਹੀਂ ਚੰਗਾ ਲੱਗਦਾ। ਤੇ ਜੇਕਰ ਕੋਈ ਚਾਰ ਬੰਦੇ ਤੇਰੀ ਵਡਿਆਈ ਕਰਨਗੇ, ਤੇਰੇ ਮਨ ਵਿੱਚ ਹੰਕਾਰ ਪੈਦਾ ਹੋਵੇਗਾ। ਸ਼ਾਸਤਰ ਕਹਿੰਦੇ ਨੇ ਜਿਹਦੇ ਨਾਲ ਤੁਹਾਡੀ ਮਿੱਤਰਤਾ ਹੀ ਹੋਵੇ, ਜਿਸ ਨੂੰ ਤੁਸੀਂ ਆਪਣਾ ਸਮਝਦੇ ਹੋਵੋ, ਕਦੀ ਉਹਦੇ ਮੂੰਹ ਤੇ ਉਹਦੀ ਵਡਿਆਈ ਨਾ ਕਰੋ। ਭਾਵੇਂ ਉਹ ਪੁੱਤ ਹੋਵੇ, ਭਾਵੇਂ ਧੀ ਹੋਵੇ, ਭਾਵੇਂ ਮਿੱਤਰ ਹੋਵੇ। ਪੁੱਛੀ ਉਹਦਾ ਕਾਰਨ ਕੀ? ਕਹਿੰਦੇ ਜਦੋਂ ਅਸੀਂ ਕਿਸੇ ਦੀ, ਆਪਣੇ ਸੱਕੇ ਦੀ ਜਾਂ ਕਿਸੇ ਦੋਸਤ ਮਿੱਤਰ ਦੀ ਮੂੰਹ ਤੇ ਵਡਿਆਈ ਕਰਨ ਲੱਗ ਪੈਂਦੇ, ਉਹਦੇ ਵਿੱਚ ਹਉਮੈ ਪੈਦਾ ਹੋ ਜਾਂਦੀ ਹੈ। ਤੇ ਜਦੋਂ ਹੰਕਾਰ ਪੈਦਾ ਹੁੰਦਾ, ਉਹ ਬੰਦਾ ਆਪਣੀ ਮੰਜ਼ਲ ਤੋਂ ਭਟਕ ਜਾਂਦਾ ਏ। ਕਹਿੰਦੇ ਜੇ ਕਿਸੇ ਦੀ ਵਡਿਆਈ ਵੀ ਕਰਨੀ, ਉਹਦੀ ਕਮਰ ਦੇ ਪਿੱਛੋਂ ਕਰੋ, ਪਿੱਠ ਪਿੱਛੋਂ ਕਰੋ, ਕਦੀ ਮੂੰਹ ਤੇ ਨਾ ਕਰੋ।
ਹੁਣ ਇਸੇ ਪ੍ਰਕਾਰ ਭਗਤ ਜੀ ਇੱਥੇ ਕਹਿੰਦੇ ਜਦੋਂ ਪਿਆਰਿਓ ਨਾਮ ਦੁੱਖਾਂ ਨੂੰ ਭੰਜਦਾ ਏ, ਦੁੱਖਾਂ ਨੂੰ ਨਾਸ਼ ਕਰਦਾ, ਕਦੋਂ? ਜਦੋਂ ਹਉਮੈ ਨਾ ਆਵੇ, ਜਦੋਂ ਹੰਕਾਰ ਅੰਦਰੋਂ ਖਤਮ ਹੋ ਜਾਵੇ ਤੇ ਕਰਕੇ ਕਹੇ ਵੀ ਮਹਾਰਾਜ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਮਹਾਰਾਜ ਤੂੰ ਕਰਾਇਆ, ਤੇਰਾ ਜਿਤਨਾ ਸਮਾਂ ਤੁਸੀਂ ਭਜਨ ਕਰਾਇਆ, ਨਾਮ ਜਪਾਉਣਾ ਕੀਤਾ, ਮਹਾਰਾਜ ਤੁਹਾਨੂੰ ਅਰਪਣ ਕਰਦੇ, ਸਾਡਾ ਤਾਂ ਕੁਝ ਹੈ ਹੀ ਨਹੀਂ। ਕਹਿੰਦੇ ਜਦੋਂ ਏਦਾਂ ਦੀ ਭਾਵਨਾ ਮਨ ਵਿੱਚ ਆ ਜਾਵੇ ਗੁਰਸਿੱਖ ਦੇ, ਫਿਰ ਸੰਗਤ ਜੀ ਪਰਮੇਸ਼ਰ ਦਾ ਨਾਮ ਸਾਰੇ ਕਾਰਜ ਮਨੁੱਖ ਦੇ ਸਵਾਰ ਦਿੰਦਾ ਹੈ, ਸਾਰੇ ਦੁੱਖ ਉਹਦੇ ਭੰਜ ਦਿੰਦਾ ਹੈ।
ਰਹਾਉ।
ਵਿਸ਼ਰਾਮ ਦੇ ਕੇ ਮਹਾਰਾਜ ਕਥਨ ਕਰਦੇ ਹਨ।
ਜਬ ਲਗ ਸਿੰਘ ਰਹਿ ਬਨ ਮਾਹੇ।
ਕਹਿੰਦੇ ਜਿੰਨੇ ਸਮੇਂ ਤੱਕ ਜਿਹੜਾ ਸ਼ੇਰ ਏ ਉਹ ਜੰਗਲ ਦੇ ਵਿੱਚ ਰਹੇ, ਜਿਤਨੇ ਸਮੇਂ ਤੱਕ ਸ਼ੇਰ ਦਾ ਜੰਗਲ ਦੇ ਅੰਦਰ ਵਾਸਾ ਹੈ। ਹਾਂਜੀ,
ਤਬ ਲਗ ਬਨ ਫੂਲੈ ਹੀ ਨਾਹੇ।
ਉਸ ਜੰਗਲ ਦੇ ਵਿੱਚ ਹਿਰਨਾਂ ਦੀਆਂ ਡਾਰਾਂ ਹੋਣ, ਉਹ ਬਹੁਤੀਆਂ ਵੱਧਦੀਆਂ ਫੁੱਲਦੀਆਂ ਨਹੀਂ। ਉਹਦਾ ਕਾਰਨ ਜਿਹੜਾ ਸ਼ੇਰ ਏ ਉਹ ਹਿਰਨਾਂ ਆਦਿਕ ਜਾਨਵਰਾਂ ਨੂੰ ਇੱਕ ਤਾਂ ਭੈ ਪੀਤ ਕਰਦਾ, ਦੂਜਾ ਖਾ ਜਾਂਦਾ। ਹੁਣ ਇੱਥੇ ਸ਼ੇਰ ਕਿਹੜਾ? ਮਹਾਰਾਜ ਕਹਿੰਦੇ ਸਾਡੇ ਅੰਦਰ ਹੰਕਾਰ ਰੂਪੀ ਸ਼ੇਰ ਬੈਠਾ ਹੋਇਆ ਹੈ। ਜਿੰਨੇ ਸਮੇਂ ਤੱਕ ਹਉਮੈ ਰੂਪੀ ਅੰਦਰ ਸ਼ੇਰ ਬੈਠਾ ਹੈ ਨਾ ਗੁਰਮੁਖੋ, ਓਨੇ ਸਮੇਂ ਤੱਕ ਸ਼ੁਭ ਗੁਣ ਰੂਪੀ ਜਿਹੜੇ ਹਿਰਨ ਨੇ ਉਹ ਅੰਦਰ ਵੱਧ ਫੁੱਲ ਨਹੀਂ ਸਕਦੇ। ਜਿੱਥੇ ਹੰਕਾਰ ਏ ਉੱਥੇ ਕੋਈ ਗੁਣ ਨਹੀਂ ਸਮਾ ਸਕਦਾ, ਕਿਉਂਕਿ ਹੰਕਾਰੀ ਬੰਦੇ ਨੇ ਇਹੀ ਕਹਿਣਾ, ਉਹਨੂੰ ਤੁਸੀਂ ਆਖਿਓ, ਉਹਨੇ ਕਹਿਣਾ ਮੈਨੂੰ ਪਤਾ ਏ, ਮੈਨੂੰ ਇਸ ਚੀਜ਼ ਦਾ ਪਤਾ ਹੈ, ਮੈਨੂੰ ਇਸ ਚੀਜ਼ ਦਾ ਪਤਾ ਏ। ਤੇ ਮਹਾਰਾਜ ਕਹਿੰਦੇ ਇਸੇ ਪ੍ਰਕਾਰ ਜਿੰਨੇ ਸਮੇਂ ਤੱਕ ਪਿਆਰਿਓ ਹੰਕਾਰ ਏ, ਕੋਈ ਸ਼ੁਭ ਗੁਣ ਬੰਦੇ ਦੇ ਅੰਦਰ ਨਹੀਂ ਸਮਾਉਂਦਾ।
ਜਬ ਹੀ ਸਿਆਰ ਸਿੰਘ ਕਉ ਖਾਏ।
ਹੁਣ ਸਿਆਰ ਸੰਗਤ ਜੀ ਨਾਮ, ਸਿਆਰ ਜੋ ਸ਼ਬਦ ਏ, ਇਹ ਇੱਕ ਜਾਨਵਰ ਏ, ਇਹਨੂੰ ਸਾਲ ਸਾਲੰਬ ਵੀ ਕਹਿੰਦੇ ਨੇ, ਸਾਂਬਲ। ਇਹ ਜਾਨਵਰ ਬਰਫੀਲੇ ਪਹਾੜਾਂ ਵਿੱਚ ਹੁੰਦਾ ਹੈ ਤੇ ਇਹ ਜਾਨਵਰ ਐਸਾ ਪਰਮਾਤਮਾ ਨੇ ਪੈਦਾ ਕੀਤਾ ਹੈ ਤੇ ਇਹ ਜਿਹੜਾ ਜਾਨਵਰ ਜਦੋਂ ਪਿਸ਼ਾਬ ਕਰਦਾ, ਇਹ ਆਪਣੀ ਪੂਛ ਭੇ ਲੈਂਦਾ ਤੇ ਉਹ ਜਿਹੜੇ ਛਿੱਟੇ ਨੇ ਜਦੋਂ ਸ਼ੇਰ ਦੇ ਉੱਪਰ ਮਾਰਦਾ ਹੈ ਨਾ, ਤੇ ਸ਼ੇਰ ਤੜਫ ਤੜਫ ਕੇ ਮਰ ਜਾਂਦਾ। ਇਹ ਕੁਦਰਤੀ ਤੌਰ ਤੇ ਪ੍ਰਮਾਤਮਾ ਨੇ ਐਸਾ ਇਹਨੂੰ ਬਣਾਉਣਾ ਕੀਤਾ। ਹੁਣ ਮਹਾਰਾਜ ਕਹਿਣ ਲੱਗੇ ਵੀ ਭਾਈ ਜਿਸ ਸਮੇਂ ਨਿਮਰਤਾ ਰੂਪੀ ਇਹ ਜਿਹੜਾ ਸਿਆਰ ਏ, ਇਹ ਸਿਆਰ ਹੰਕਾਰ ਰੂਪੀ ਸ਼ੇਰ ਨੂੰ ਖਾ ਗਿਆ। ਜਣੀ ਨਿਮਰਤਾ ਏ ਉਹ ਹੰਕਾਰ ਨੂੰ ਜਦੋਂ ਖਾ ਜਾਂਦੀ ਹੈ,
ਫੂਲ ਰਹੀ ਸਗਲੀ ਬਨ ਰਾਏ।
ਜਿੰਨੀ ਵੀ ਬਨਸਪਤੀ ਉਹ ਫੁੱਲ ਜਾਂਦੀ, ਭਾਵ ਕਿ ਸ਼ੁਭ ਗੁਣ ਅੰਦਰ ਬੰਦੇ ਦੇ ਪ੍ਰਵੇਸ਼ ਕਰ ਜਾਂਦੇ ਨੇ।
ਜੀਤੋ ਬੂਢਾ ਹਾਰੋ ਤਿਰੈ।
ਜਿੰਨੇ ਸਮੇਂ ਤੱਕ ਕਹਿੰਦਾ ਵੀ ਮੈਂ ਬਾਜੀ ਜਿੱਤ ਲਈ, ਮੈਂ ਇਹਨੂੰ ਜਿੱਤ ਲੈਣਾ ਕੀਤਾ, ਮੈਂ ਉਸ ਨੂੰ ਜਿੱਤ ਲੈਣਾ ਕੀਤਾ, ਕਹਿੰਦੇ ਜਿਹੜਾ ਹਉਮੈ ਕਰਦਾ ਏ ਉਹ ਭਾਈ ਹਾਰ ਜਾਂਦਾ ਏ। ਤਾਂ ਹੀ ਭਗਤ ਕਬੀਰ ਸਾਹਿਬ ਨੇ ਕਹਿਣਾ ਕੀਤਾ, ਅਬ ਹੋ ਅਜ ਹੋ ਸੋ ਨਾ ਅਬ ਹੋ ਸੋ ਨਾਵ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਹਲੇ ਤਾਂ ਬੇੜਾ ਸਮੁੰਦਰ ਵਿੱਚ ਏ, ਪਤਾ ਨਹੀਂ ਕੀ ਹੋਣਾ ਏ। ਕਹਿੰਦੇ ਜਿੰਨੇ ਸਮੇਂ ਤੱਕ ਕਹਿੰਦਾ ਵੀ ਮੈਂ ਜਿੱਤ ਗਿਆ, ਓਨੇ ਸਮੇਂ ਤੱਕ ਹਾਰ ਜਾਂਦਾ ਹੈ।
ਗੁਰ ਪ੍ਰਸਾਦੀ ਪਾਰ ਉਤਰੈ।
ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਕੋਈ ਭਵ ਸਾਗਰ ਤੋਂ ਪਾਰ ਹੁੰਦਾ ਹੈ।
ਦਾਸ ਕਬੀਰ ਕਹੈ ਸਮਝਾਏ।
ਭਗਤ ਕਬੀਰ ਜੀ ਇਸ ਪ੍ਰਕਾਰ ਸਮਝਾ ਰਹੇ ਨੇ।
ਕੇਵਲ ਰਾਮ ਰਹੋ ਲਿਵ ਲਾਏ।
ਕਹਿਣ ਲੱਗੇ ਗੁਰਮੁਖੋ ਉਹੀ ਪਾਰ ਉਤਰੇਗਾ ਜਿਹੜਾ ਪਰਮੇਸ਼ਰ ਦੇ ਨਾਮ ਦੇ ਨਾਲ ਨਿਮਰਤਾ ਸਹਿਤ ਆਪਣੀ ਸੁਰਤ ਨੂੰ ਜੋੜੇਗਾ, ਨਿਮਰਤਾ ਸਹਿਤ ਨਾਮ ਦੇ ਵਿੱਚ ਆਪਣੇ ਮਨ ਨੂੰ ਟਿਕਾਵੇਗਾ, ਉਹੀ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ। ਤੇ ਜਿਹੜਾ ਕਰਕੇ ਕਹਿੰਦਾ ਜੀ ਮੈਂ ਕੀਤਾ ਏ, ਹੰਕਾਰ ਦੇ ਵਿੱਚ ਆ ਜਾਂਦਾ ਹੈ, ਕਹਿੰਦੇ ਭਾਈ ਫਿਰ ਇੱਕ ਵੀ ਕਾਰਜ ਉਹਦਾ ਸਿੱਧ ਨਹੀਂ ਹੁੰਦਾ। ਹੁਣ ਅਖੀਰ ਤੇ ਸਾਰੇ ਸਵਾਲ ਦਾ ਜਵਾਬ ਇਹ ਹੈ, ਉਹਦਾ ਸਵਾਲ ਸੀ ਨਾ ਵੀ ਮੈਂ ਭਜਨ ਵੀ ਕਰਦਾ, ਸਭ ਕੁਝ ਕਰਦਾ ਹਾਂ ਤੇ ਮੇਰਾ ਕਾਰਜ ਸਿੱਧ ਨਹੀਂ ਹੁੰਦਾ। ਭਗਤ ਜੀ ਕਹਿੰਦੇ ਜੇ ਹਉਮੈ ਸਹਿਤ ਕਰੇਗਾ ਤੇ ਪ੍ਰਮਾਤਮਾ ਕੋਈ ਕਾਰਜ ਸਿੱਧ ਨਹੀਂ ਕਰਦਾ, ਤੇ ਜੇ ਨਿਮਰਤਾ ਰੱਖੇਗਾ ਤੇ ਫਿਰ ਸਾਰੇ ਹੀ ਜਿਹੜੇ ਕਾਰਜ ਨੇ ਉਹ ਸਿੱਧ ਹੋ ਜਾਣਗੇ। ਸੋ ਸੰਗਤ ਜੀ ਕੁਝ ਮਿੰਟਾਂ ਵਾਸਤੇ।